POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਬਿੱਲੋ ਦੀ ਬਲੌਰੀ ਅੱਖ ਨੇ, ਕਾਲੀ ਗਾਨੀ ਮਿੱਤਰਾਂ ਦੀ ਤੇ ਹੋਰ ਬਹੁਤ ਹੀ ਮਕਬੂਲ ਗੀਤ ਲਿਖਣ ਵਾਲੇ ਉਸ ਪਰਸਨੈਲਿਟੀ ਦਾ ਅੱਜ ਇਸ ਐਪੀਸੋਡ ਦੇ ਵਿੱਚ ਗੱਲ ਕਰਨ ਜਾ ਰਿਹਾ, ਜਿਸ ਪਰਸਨੈਲਿਟੀ ਨੇ, ਜਿਸ ਗੀਤਕਾਰ ਨੇ ਬਹੁਤ ਸਾਰੇ ਗੀਤ ਲਿਖੇ ਨੇ ਔਰ ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਲੋਕਾਂ ਨੇ ਬੜਾ ਪਿਆਰ, ਬੜਾ ਸਤਿਕਾਰ ਤੇ ਇੱਜ਼ਤ ਦਿੱਤੀ ਹੈ। ਪੰਜਾਬੀ ਦੇ ਨਾਮਵਰ ਗਾਇਕਾਂ ਨੇ ਇਹਨਾਂ ਦੇ ਲਿਖੇ ਹੋਏ ਗੀਤਾਂ ਨੂੰ ਗਾਇਆ ਔਰ ਇੱਕ ਤਾਰੀਖ ਬਣ ਗਈ, ਕਿਉਂਕਿ ਅੱਜ ਜਦੋਂ ਵੀ ਚੰਗੀ ਲਿਖਤ ਦੀ ਗੱਲਬਾਤ ਕੀਤੀ ਜਾਂਦੀ ਹੈ ਜਾਂ ਲਿਖੇ ਹੋਏ ਗੀਤਾਂ ਨੂੰ ਚੰਗੇ ਸੰਗੀਤ ਦੀ ਗੱਲਬਾਤ ਕੀਤੀ ਜਾਂਦੀ ਹੈ, ਸੰਗੀਤ ਦੇ ਨਾਲ ਚੰਗੀ ਆਵਾਜ਼ ਦੀ ਗੱਲਬਾਤ ਕੀਤੀ ਜਾਂਦੀ ਹੈ, ਤਾਂ ਇੱਕੋ ਹੀ ਨਾਮ ਸਾਡੇ ਜ਼ਿਹਨ ਵਿੱਚ ਆਉਂਦਾ ਹੈ, ਉਹ ਬਾਕਮਾਲ ਨਾਮ ਹੈ ਬਾਬੂ ਸਿੰਘ ਮਾਨ, ਜਿਨ੍ਹਾਂ ਨੂੰ ਲਿਖਤ ਦੇ ਵਿੱਚ ਮਾਨ ਮਰਾੜਾਂ ਵਾਲਾ ਵੀ ਕਹਿੰਦੇ ਨੇ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮਰਾੜਾਂ ਵਾਲੇ ਦਾ ਅਸਲ ਬੈਕਗ੍ਰਾਉਂਡ ਕੀ ਹੈ। ਮੈਂ ਅੱਜ ਬਾਬੂ ਸਿੰਘ ਮਾਨ ਉਰਫ ਮਾਨ ਮਰਾੜਾਂ ਵਾਲੇ ਦੇ ਜੀਵਨ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਦੱਸਾਂਗਾ, ਜੋ ਸ਼ਾਇਦ ਤੁਹਾਨੂੰ ਵੀ ਘੱਟ ਪਤਾ ਹੋਣਗੀਆਂ। ਬਹੁਤ ਸਾਰੇ ਲੋਕ ਮਾਨ ਮਰਾੜਾਂ ਵਾਲੇ ਨੂੰ ਬਹੁਤ ਬਖੂਬੀ ਜਾਣਦੇ ਨੇ, ਪਰ ਅੱਜ ਦੀ ਜਨਰੇਸ਼ਨ ਲਈ ਇਹ ਐਪੀਸੋਡ ਜਿਹੜਾ ਬਹੁਤ ਅਹਿਮ ਹੈ ਔਰ ਖਾਸ ਕਰਕੇ ਜਿਹੜੀ ਜਨਰੇਸ਼ਨ ਅੱਜ ਦੀ ਸਾਹਿਤ ਦੇ ਨਾਲ ਜੁੜੀ ਹੈ, ਪੰਜਾਬੀ ਪੁਰਾਣੇ ਗੀਤਾਂ ਨੂੰ ਪਿਆਰ ਕਰਦੀ ਹੈ, ਉਹਨਾਂ ਲਈ ਇਹ ਐਪੀਸੋਡ ਬਹੁਤ ਅਹਿਮ ਹੈ। ਅੱਜ ਮੈਂ ਇਹਨਾਂ ਦੀ ਜਨਮ ਤਾਰੀਖ, ਇਹਨਾਂ ਦਾ ਜਨਮ ਸਥਾਨ, ਮਾਤਾ ਪਿਤਾ ਔਰ ਕਿੱਥੋਂ ਇਹਨਾਂ ਨੇ ਜਿਹੜੀ ਐਜੂਕੇਸ਼ਨ ਪ੍ਰਾਪਤ ਕੀਤੀ ਹੈ ਤੇ ਕਿਹੜੇ-ਕਿਹੜੇ ਕਲਾਕਾਰਾਂ ਨੇ ਇਹਨਾਂ ਦੇ ਲਿਖੇ ਹੋਏ ਗੀਤਾਂ ਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਗੀਤਾਂ ਨੂੰ ਸੁਣਿਆ ਜਾਂਦਾ ਹੈ ਔਰ ਇੱਜ਼ਤ ਦਿੱਤੀ ਜਾਂਦੀ ਹੈ। ਦੋਸਤੋ, ਜੇ ਉਹਨਾਂ ਦੇ ਮੁੱਢਲੇ ਜੀਵਨ ਤੇ ਆਪਾਂ ਨਜ਼ਰ ਮਾਰੀਏ ਤੇ ਬਾਬੂ ਸਿੰਘ ਮਾਨ ਦਾ ਜਨਮ ਜਿਹੜਾ ਉਹ 10 ਅਕਤੂਬਰ 1942 ਨੂੰ ਸਰਦਾਰ ਇੰਦਰ ਸਿੰਘ ਦੇ ਘਰ ਮਾਤਾ ਆਸ ਕੌਰ ਦੀ ਕੁੱਖੋਂ ਅਣਵੰਡੇ ਪੰਜਾਬ ਦੇ ਵਕਤ ਹੋਇਆ ਸੀ, ਪਿੰਡ ਮਰਾੜ। ਇਹ ਪਿੰਡ ਦਾ ਨਾਮ ਹੈ ਜਿਹੜਾ ਕਿ ਮਾਨ ਮਰਾੜਾਂ ਵਾਲੇ ਜੀ ਦੇ ਆਪਣੇ ਗੀਤਾਂ ਦੇ ਕਰਕੇ ਆਪਣੇ ਤਖੱਲਸ ਜਿਹੜਾ ਉਹ ਪਿੰਡ ਨੂੰ ਹੀ ਰੱਖ ਲਿਆ ਔਰ ਮਰਾੜ ਪਿੰਡ ਵਿੱਚ ਹੋਇਆ। ਉਹਨਾਂ ਨੇ ਆਪਣੀ ਮੁੱਢਲੀ ਸਿੱਖਿਆ ਨੇੜੇ ਦੇ ਪਿੰਡ ਜੰਡ ਸਾਹਿਬ ਤੋਂ ਉਹਨਾਂ ਨੇ ਕੀਤੀ ਹੈ, ਪ੍ਰਾਪਤ ਕੀਤੀ ਹੈ ਤੇ 6ਵੀਂ ਜਮਾਤ ਵਿੱਚ ਹੀ ਉਹਨਾਂ ਨੇ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸੀ। ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਇਹਨਾਂ ਨੇ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਕੀਤੀ ਹੈ। ਹੁਣ ਤੁਸੀਂ ਆਪ ਹੀ ਸੋਚੋ ਕਿ ਜੋ ਬੱਚਾ 6ਵੀਂ ਕਲਾਸ ਤੋਂ ਹੀ ਕਵਿਤਾਵਾਂ ਦੇ ਨਾਲ, ਸਾਹਿਤ ਦੇ ਨਾਲ, ਲੋਕ ਕਥਾਵਾਂ ਦੇ ਨਾਲ, ਗਾਇਕੀ ਦੇ ਨਾਲ ਜੁੜ ਜਾਵੇ, ਉਹ ਜਦੋਂ ਤੱਕ ਮਾਸ਼ਾਅੱਲਾ ਉਹਦੀ ਉਮਰ ਵਧਣੀ ਹੈ, ਉਹ ਕਿੱਥੇ ਤੱਕ ਪਹੁੰਚੇਗਾ। ਔਰ ਖਾਸ ਕਰਕੇ 1942 ਦਾ ਜ਼ਿਕਰ ਆਉਂਦਾ, ਕਿਉਂਕਿ 1947 ਦੇ ਵੱਢ ਵਢਾਂਗੇ ਨੇ ਬਹੁਤ ਖਿਲਾਰ ਦਿੱਤਾ ਹੈ, ਬਹੁਤ ਬਹੁਤ ਲੋਕਾਂ ਨੂੰ ਇੱਧਰ ਉੱਧਰ ਕਰ ਦਿੱਤਾ ਹੈ। ਲੇਕਿਨ ਇਹਨਾਂ ਦੀ ਜਿਹੜੀ ਚੇਟਕ ਸੀ ਬਚਪਨ ਤੋਂ ਲੱਗੀ, ਉਹ ਕੋਈ ਵੀ ਖਿਲਾਰਨ ਦੀ ਕਿਸੇ ਨੇ ਮਤਲਬ ਜ਼ੋਰ ਜ਼ਬਰਦਸਤੀ ਨਹੀਂ ਕੀਤੀ, ਕਿਉਂਕਿ ਇਸੇ ਕਰਕੇ ਕਹਿੰਦੇ ਆ ਕਿ ਜਿਹੜੀ ਸਿੱਖਿਆ ਹੈ, ਜਿਹੜਾ ਟੈਲੈਂਟ ਹੈ, ਉਸ ਨੂੰ ਕੋਈ ਨਹੀਂ ਖੋਹ ਸਕਦਾ। ਉਸ ਨੇ ਉੱਭਰ ਕੇ ਇੱਕ ਨਾ ਇੱਕ ਦਿਨ ਆਉਣਾ ਹੀ ਹੈ। ਔਰ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਬਾਬੂ ਸਿੰਘ ਮਾਨ ਜੀ ਦੀ, ਔਰ ਇਹਨਾਂ ਦੇ ਗੀਤਾਂ ਨੂੰ ਜ਼ਿਆਦਾ ਕਰਕੇ ਮੁਹੰਮਦ ਸਦੀਕ, ਰਣਜੀਤ ਕੌਰ ਤੇ ਹਰਭਜਨ ਮਾਨ ਜਿਹੜਾ ਹੈ ਇਹਨਾਂ ਦੇ ਗੀਤਾਂ ਨੂੰ ਜ਼ਿਆਦਾ ਗਾਇਆ ਹੈ। ਔਰ ਕੁਲਦੀਪ ਮਾਣਕ ਨੇ ਵੀ ਮਤਲਬ ਇਹਨਾਂ ਦੇ ਲਿਖੇ ਹੋਏ ਗੀਤਾਂ ਨੂੰ ਗਾਇਆ ਹੈ। ਸੋ ਅੱਜ ਇਹਨਾਂ ਦੀ ਜ਼ਿੰਦਗੀ ਨੂੰ ਲੈ ਕੇ, ਇਹਨਾਂ ਦੀ ਲਿਖਤ ਜ਼ਿਆਦਾ ਕਰਕੇ ਕਿਹਨਾਂ ਕਿਹਨਾਂ ਲੇਖਕਾਂ ਨੂੰ ਪੜ੍ਹ ਪੜ੍ਹ ਕੇ ਪ੍ਰਭਾਵਿਤ ਹੋਈ, ਇਹ ਕਿਸ ਤਰ੍ਹਾਂ ਦੂਜੇ ਲੇਖਕਾਂ ਦਾ ਸਹਾਰਾ ਲੈਂਦੇ ਸੀ, ਉਹਨਾਂ ਦੀਆਂ ਲਿਖਤਾਂ ਨੂੰ ਪੜ੍ਹਦੇ ਸੀ। ਮਤਲਬ ਕਿਉਂਕਿ ਕੋਈ ਨਾ ਕੋਈ ਉਸਤਾਦ ਤਾਂ ਜਿਹੜਾ ਜ਼ਰੂਰ ਹੁੰਦਾ ਹੈ, ਇਹ ਕੋਈ ਜ਼ਰੂਰੀ ਨਹੀਂ ਹੈ। ਇਹ ਕੋਈ ਗੋਡ ਗਿਫਟਡ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਉਸਤਾਦ ਨਹੀਂ ਮਿਲਦੇ, ਫਿਰ ਵੀ ਉਹ ਬੁਲੰਦੀਆਂ ਤੇ ਪਹੁੰਚ ਜਾਂਦੇ ਨੇ। ਬਾਬੂ ਸਿੰਘ ਮਾਨ ਜੀ ਨੇ ਬਕਾਇਦਾ ਤੌਰ ਤੇ ਨੰਦ ਲਾਲ ਨੂਰਪੁਰੀ, ਨੰਦ ਲਾਲ ਨੂਰਪੁਰੀ ਜਿਨ੍ਹਾਂ ਦੇ ਗੀਤ ਜਿਹੜੇ ਨੇ, ਹਾਏ ਰੱਬਾ, ਮਤਲਬ ਬਹੁਤ ਖੂਬਸੂਰਤ ਇਹਨਾਂ ਦੇ ਗੀਤ ਨੇ। ਦੁੱਧ ਕਾੜ੍ਹ ਕੇ ਜਾਗ ਨਾ ਲਾਵਾਂ, ਤੇਰੀਆਂ ਉਡੀਕਾਂ ਹਾਣੀਆਂ, ਕਿਆ ਬਾਤ ਹੈ ਜੀ। ਸੋ ਇਹਨਾਂ ਦੇ ਇਹ ਗੀਤ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਦਾ ਉਹ ਵਿਰਸਾ ਜਿਹੜਾ, ਹੁਣ ਦੁੱਧ ਨੂੰ ਕਾੜ੍ਹਨਾ ਇਹ ਕਿਸੇ ਮੁਕੱਦਰ ਵਾਲੇ ਨੂੰ ਪਤਾ ਹੋਏਗਾ ਅੱਜ ਦੀ ਪੀੜ੍ਹੀ ਨੂੰ ਕਿ ਕਾੜ੍ਹਨਾ ਕੀ ਹੁੰਦਾ ਹੈ। ਸੋ ਇਸ ਕਰਕੇ ਦੁੱਧ ਨੂੰ ਆਪਾਂ ਕਹਿੰਦੇ ਬੋਇਲ ਕਰ ਲਓ, ਉਹ ਦੁੱਧ ਨੂੰ ਬੋਇਲ ਕਰਨਾ ਜਿਹੜਾ ਹੁੰਦਾ ਹੈ, ਜੇ ਪੂਰਾ ਦਿਨ ਜਿਹੜਾ ਕੜ੍ਹਦਾ ਰਵੇ, ਉਸ ਦੇ ਨੀਚੇ ਅੱਗ ਬਲਦੀ ਰਵੇ, ਗੋਟਾ ਪਾਇਆ ਜਾਵੇ, ਉਹ ਪੂਰਾ ਦਿਨ ਜਿਹੜਾ ਹੈ ਉਹ ਦੁੱਧ ਕੜ੍ਹਦਾ ਰਹਿੰਦਾ ਹੈ। ਇੰਨਾ ਕੁ ਕੜ੍ਹ ਜਾਂਦਾ ਹੈ ਕਿ ਸਵੇਰੇ ਜਦੋਂ ਆਪਾਂ ਰਾਤ ਜਦੋਂ ਜਾਗ ਲਾ ਕੇ ਸਵੇਰੇ ਦਹੀਂ ਵੇਖਦੇ ਆ ਤੇ ਦਹੀਂ ਦਾ ਰੰਗ ਵੀ ਜਿਹੜਾ ਉਹ ਲਾਲ ਹੋਇਆ ਹੁੰਦਾ ਹੈ। ਔਰ ਉਸੇ ਦੀ ਜਦੋਂ ਆਪਾਂ ਲੱਸੀ ਬਣਾਉਂਦੇ ਆ ਤੇ ਲੱਸੀ ਦਾ ਰੰਗ ਵੀ ਲਾਲ ਹੋਇਆ ਹੁੰਦਾ ਹੈ, ਕਿਉਂਕਿ ਦੁੱਧ ਨੇ ਜਿਸ ਤਰ੍ਹਾਂ ਕੜ੍ਹੀ ਜਾਣਾ। ਹੋਰ ਮੈਂ ਇੱਥੇ ਦੱਸ ਦਿਆਂ, ਕੜ੍ਹੇ ਹੋਏ ਦੁੱਧ ਦੇ ਵਿੱਚ ਤੁਹਾਨੂੰ ਮਿੱਠਾ ਪਾਉਣ ਦੀ ਲੋੜ ਨਹੀਂ ਹੁੰਦੀ। ਇਹ ਵੀ ਮੈਂ ਖੁਦ ਇਹ ਸਾਰਾ ਕੁਝ ਅਨੁਭਵ ਕੀਤਾ ਹੋਇਆ ਹੈ। ਕੜ੍ਹੇ ਹੋਏ ਦੁੱਧ ਨੂੰ ਕੜ੍ਹ ਕੜ੍ਹ ਕੇ ਉਹ ਇੰਨਾ ਕੁ ਮਿੱਠਾ ਹੋ ਜਾਂਦਾ ਹੈ ਕਿ ਉਹਦੇ ਵਿੱਚ ਮਿਠਾਸ ਜਿਹੜੀ ਹੈ ਕੁਦਰਤ ਵੱਲੋਂ ਹੀ ਹੋ ਜਾਂਦੀ ਹੈ ਔਰ ਦੁਬਾਰਾ ਮਿੱਠਾ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਨੰਦ ਲਾਲ ਨੂਰਪੁਰੀ ਜੀ ਤੋਂ ਬਹੁਤ ਪ੍ਰਭਾਵਿਤ ਸੀ, ਗੁਰਦੇਵ ਸਿੰਘ ਮਾਨ ਸਾਹਿਬ ਤੋਂ, ਅੰਮ੍ਰਿਤਾ ਪ੍ਰੀਤਮ ਜੀ ਤੋਂ, ਪ੍ਰੋਫੈਸਰ ਮੋਹਨ ਸਿੰਘ, ਧਨੀ ਰਾਮ ਚਾਤ੍ਰਿਕ, ਇਹਨਾਂ ਸਾਰਿਆਂ ਨੂੰ ਆਪਣਾ ਉਹ ਗੁਰੂ ਮੰਨਦੇ ਸੀ। ਇਹਨਾਂ ਦੇ ਬਹੁਤ ਸਾਰੇ ਗੀਤ ਨੇ ਔਰ ਇਹਨਾਂ ਦੀ ਪਹਿਲੀ ਕਿਤਾਬ ਗੀਤਾਂ ਦਾ ਵਣਜਾਰਾ ਜਿਹੜੀ ਕਿ 1963 ਦੇ ਵਿੱਚ ਛਪੀ ਸੀ, ਮਤਲਬ ਅੱਜ ਤੋਂ 60 62-63 ਸਾਲ ਪਹਿਲਾਂ ਇਹ ਕਿਤਾਬ ਛਪ ਚੁੱਕੀ ਸੀ ਔਰ 1963 ਦੇ ਵਿੱਚ ਛਪੀ ਕਿਤਾਬ ਦਾ ਜ਼ਿਕਰ ਅੱਜ ਵੀ 50-60 ਸਾਲ ਹੋਣ ਤੋਂ ਵੱਧ ਵੀ ਅੱਜ ਵੀ ਇਹਨਾਂ ਕਿਤਾਬਾਂ ਦਾ ਜ਼ਿਕਰ ਹੁੰਦਾ ਹੈ। ਇਹਨਾਂ ਦਾ ਪਹਿਲਾ ਜਿਹੜਾ ਗੀਤ ਰਿਕਾਰਡ ਹੋਇਆ ਸੀ, ਗੁਰਪਾਲ ਸਿੰਘ ਪਾਲ ਨੇ ਉਸ ਗੀਤ ਨੂੰ ਆਵਾਜ਼ ਦਿੱਤੀ ਸੀ ਔਰ ਬਾਅਦ ਵਿੱਚ ਤਾਂ ਲਾਈਨਾਂ ਲੱਗ ਗਈਆਂ ਸੀ ਇਹਨਾਂ ਦੇ ਲਿਖੇ ਹੋਏ ਗੀਤਾਂ ਨੂੰ ਗਾਉਣ ਵਾਲਿਆਂ ਦੀਆਂ, ਜਿਨ੍ਹਾਂ ਦੇ ਵਿੱਚ ਹਰਚਰਨ ਗਰੇਵਾਲ, ਸੁਰਿੰਦਰ ਕੌਰ, ਸੁਖਵਿੰਦਰ ਸਿੰਘ, ਮੁਹੰਮਦ ਸਦੀਕ, ਲਤਾ ਮੰਗੇਸ਼ਕਰ, ਹਰਭਜਨ ਮਾਨ ਤੇ ਹੋਰ ਬਹੁਤ ਸਾਰੇ ਨਵੇਂ ਸਿੰਗਰ ਸੀ ਜਿਨ੍ਹਾਂ ਨੇ ਬਾਬੂ ਸਿੰਘ ਮਾਨ ਉਰਫ ‘ਮਾਨ ਮਰਾੜ੍ਹਾਂ ਵਾਲੇ’ ਦੇ ਲਿਖੇ ਹੋਏ ਗੀਤਾਂ ਨੂੰ ਆਵਾਜ਼ ਦਿੱਤੀ। ਕੁਲਦੀਪ ਮਾਣਕ ਦੀ ਗਾਇਕੀ ਦੀ ਜੇ ਗੱਲ ਕਰੀਏ ਤਾਂ ਜੀਵਨ ਦਾ ਪਹਿਲਾ ਗੀਤ ਇਹਨਾਂ ਨੇ ਹੀ ਲਿਖਿਆ ਸੀ, ਜਿਸ ਨੂੰ ਕੁਲਦੀਪ ਮਾਣਕ ਸਾਹਿਬ ਨੇ ਗਾਇਆ ਸੀ। ਔਰ ਦੋਸਤੋ, ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਦੋ ਗਾਣੇ ਜਿੰਨੇ ਵੀ ਲਿਖਦੇ ਸੀ, ਉਹ ਮੁਹੰਮਦ ਸਦੀਕ ਤੇ ਰਣਜੀਤ ਕੌਰ ਵੱਲੋਂ ਹੀ ਗਾਏ ਜਾਂਦੇ ਸੀ। ਇਹਨਾਂ ਨੇ ਫਿਲਮਾਂ ਲਈ ਗੀਤ ਵੀ ਲਿਖੇ, ਜਿਨ੍ਹਾਂ ਫਿਲਮਾਂ ਦੀ ਗੱਲ ਕਰ ਲਈਏ ਆਪਾਂ, ਨਸੀਬੋ, ਸੱਸੀ ਪੁੰਨੂ। ਨਸੀਬੋ ਫਿਲਮ ਜਿਹੜੀ ਸੀ, ਸੱਸੀ ਪੁੰਨੂ ਜਿਹੜੀ ਸੀ, ਔਰ ਇਹਨਾਂ ਤੋਂ ਬਾਅਦ 2013 ਦੇ ਵਿੱਚ ਹਾਣੀ ਫਿਲਮ ਆਈ ਸੀ, ਜਿਨ੍ਹਾਂ ਫਿਲਮਾਂ ਨੂੰ ਲੈ ਕੇ ਇਹਨਾਂ ਨੇ ਗੀਤ ਲਿਖੇ। ਔਰ ਖਾਸ ਕਰਕੇ ਆਪਣੇ ਗੀਤਾਂ ਵਿੱਚ ਰਿਸ਼ਤੇ ਤੇ ਰੋਮਾਂਸ, ਇਹ ਦੋ ਸਬਜੈਕਟਾਂ ਦੇ ਆਲੇ ਦੁਆਲੇ ਹੀ ਬਾਬੂ ਸਿੰਘ ਮਾਨ ਜੀ ਘੁੰਮਿਆ ਕਰਦੇ ਸਨ। ਪੰਜਾਬ ਦੀਆਂ ਅਨੇਕ ਪ੍ਰੀਤ ਕਥਾਵਾਂ ਨੇ, ਲੋਕ ਕਥਾਵਾਂ ਨੇ, ਜਿਨ੍ਹਾਂ ਨੂੰ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਇਆ। ਹੀਰ ਰਾਂਝਾ, ਮਿਰਜ਼ਾ ਸਾਹਿਬਾ, ਸੋਹਣੀ ਮਹੀਵਾਲ ਤੇ ਹੋਰ ਪੂਰਨ ਭਗਤ, ਸੁੱਚਾ ਸਿੰਘ ਸੂਰਮਾ, ਇਹ ਸਾਰੀਆਂ ਲੋਕ ਕਥਾਵਾਂ ਜਿਹੜੀਆਂ ਨੇ, ਪ੍ਰੀਤ ਕਥਾਵਾਂ ਜਿਹੜੀਆਂ ਨੇ, ਬਾਬੂ ਸਿੰਘ ਮਾਨ ਉਰਫ ‘ਮਾਨ ਮਰਾੜ੍ਹਾਂ ਵਾਲੇ’ ਜੀ ਨੇ ਆਪਣੀ ਕਲਮ ਦੇ ਨਾਲ ਕਾਗਜ਼ ਤੇ ਉਤਾਰੀਆਂ। ਔਰ ਇੱਥੇ ਮੈਂ ਦੱਸ ਦਿਆਂ ਕਿ ਇੱਕ ਨਾਮਵਰ ਲੇਖਕ ਹੋਣ ਦੇ ਨਾਲ ਨਾਲ ਸਮਾਜ ਦੀਆਂ ਵੀ ਉਹਨਾਂ ਨੇ ਕਈ ਜ਼ਿੰਮੇਵਾਰੀਆਂ ਜਿਹੜੀਆਂ ਅਹਿਮ ਜ਼ਿੰਮੇਵਾਰੀਆਂ ਉਹ ਨਿਭਾਈਆਂ ਨੇ। ਤਿੰਨ ਵਾਰ ਆਪਣੇ ਪਿੰਡ ਦੇ ਉਹ ਸਰਪੰਚ ਰਹਿ ਚੁੱਕੇ ਨੇ ਬਾਬੂ ਸਿੰਘ ਮਾਨ ਸਾਹਿਬ। ਤਿੰਨ ਵਾਰ ਉਹਨਾਂ ਨੂੰ ਪਿੰਡ ਵਾਸੀਆਂ ਨੇ ਸਰਪੰਚੀ ਦੇ ਤੌਰ ਤੇ ਸਰਪੰਚ ਬਣਨ ਲਈ ਉਹਨਾਂ ਨੇ ਸੇਵਾ ਦਾ ਮੌਕਾ ਪਿੰਡ ਵਾਲਿਆਂ ਨੇ ਦਿੱਤਾ। ਇਹ ਬਹੁਤ ਵੱਡੀ ਗੱਲ ਹੈ। ਸੋ ਪਿਛਲੇ ਦਿਨੀਂ ਜਦੋਂ ਮੁਹੰਮਦ ਸਦੀਕ ਸਾਹਿਬ ਦੇ ਨਾਲ ਇੰਟਰਵਿਊ ਮੈਨੂੰ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਬਾਬੂ ਸਿੰਘ ਮਾਨ ਜਿਹੜੇ ‘ਮਾਨ ਮਰਾੜ੍ਹਾਂ ਵਾਲੇ’ ਨੇ, ਉਹਨਾਂ ਦੇ ਬਹੁਤ ਸਾਰੇ ਗੀਤ ਗਾਏ ਨੇ, ਦੁਗਾਣੇ ਗੀਤ, ਕਿਉਂਕਿ ਇਹ ਜ਼ਿਆਦਾ ਕਰਕੇ ਗੀਤ ਜਿਹੜੇ ਹੈ ਉਹ ਸੋਲੋ ਵੀ ਗਾਉਂਦੇ ਸੀ ਤੇ ਮਤਲਬ ਦੋ ਗਾਣੇ ਵੀ ਗਾਉਂਦੇ ਸੀ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਮਿੱਟੀ ਦੀ ਖੁਸ਼ਬੂ, ਖਾਸ ਕਰਕੇ ਮਾਲਵੇ ਇਲਾਕੇ ਦੀ ਮਿੱਟੀ ਦੀ ਖੁਸ਼ਬੂ ਜਿਹੜੀ ਸੀ, ਉਹ ਇਹਨਾਂ ਦੇ ਗੀਤਾਂ ਦੇ ਵਿੱਚ, ਭਾਸ਼ਾ ਦੇ ਵਿੱਚ ਔਰ ਉਹ ਰਿਸ਼ਤੇ ਜਿਹੜੇ ਨੇ, ਕਿਸ ਤਰ੍ਹਾਂ ਆਪਾਂ ਰਿਸ਼ਤਿਆਂ ਨੂੰ ਬਰਕਰਾਰ ਰੱਖਦੇ ਆ, ਉਹ ਸਾਰਾ ਕੁਝ ਬਾਬੂ ਸਿੰਘ ਮਾਨ ਜੀ ਦੀਆਂ ਲਿਖਤਾਂ ਦੇ ਵਿੱਚੋਂ ਸਾਨੂੰ ਖੁਸ਼ਬੂ ਦੇ ਤੌਰ ਤੇ ਆਉਂਦੇ ਨੇ। ਬੜੀ ਅਹਿਮੀਅਤ ਦਿੱਤੀ ਹੈ ਇਹਨਾਂ ਨੇ ਰਿਸ਼ਤਿਆਂ ਨੂੰ, ਬਜ਼ੁਰਗਾਂ ਨੂੰ ਬੜੀ ਅਹਿਮੀਅਤ ਦਿੱਤੀ ਹੈ। ਔਰ ਅੱਜ ਜਦੋਂ ਮਤਲਬ, ਮਾਫ ਕਰਨਾ, ਕੁਛ ਇੱਕ ਗੀਤ ਜਦੋਂ ਸਾਨੂੰ ਸੁਣਨੇ ਨੂੰ ਮਿਲਦੇ ਆ ਜਿਨ੍ਹਾਂ ਦੇ ਵਿੱਚ ਬੜਾ ਕੁਛ ਬੋਲਿਆ ਜਾਂਦਾ ਹੈ, ਔਰ ਪੁਰਾਣੇ ਸਮੇਂ ਦੇ ਵਿੱਚ ਤਾਂ ਇਹ ਮਤਲਬ ਲੋਕਾਂ ਦੀ ਹਾਜ਼ਰੀ ਜਿਹੜੀ ਹੁੰਦੀ ਸੀ, ਪ੍ਰੈਜ਼ੈਂਟ ਜਿਹੜੀ ਹੁੰਦੀ ਸੀ ਫਿਜ਼ੀਕਲੀ, ਉਹੀ ਵੇਖੀ ਜਾਂਦੀ ਸੀ। ਔਰ ਪੁਰਾਣੇ ਸਮੇਂ ਦੇ ਵਿੱਚ ਤਾਂ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ ਸੀ। ਅੱਜ ਕੁਝ ਹੋਰ ਹੈ। ਅੱਜ ਗੀਤ ਇੱਕ, ਪੁਰਾਣੇ ਸਮੇਂ ਦੇ ਵਿੱਚ 8-8, 9-9 ਗੀਤ ਹੁੰਦੇ ਸੀ, ਅੱਜ ਇੱਕ ਗੀਤ ਰਿਕਾਰਡ ਕਰਕੇ ਫਿਲਮਾ ਕੇ ਗਾਇਕ ਦੀ ਬੱਸ ਹੋ ਜਾਂਦੀ ਹੈ। ਔਰ ਕਈ ਗੀਤਕਾਰ, ਕਈ, ਮਾਫ ਕਰਨਾ, ਕਈ ਗਾਇਕ ਤਾਂ ਅਜਿਹੇ ਨੇ ਜਿਨ੍ਹਾਂ ਨੇ ਘਰ 'ਚ ਹੀ ਸਾਰਾ ਕੁਝ ਲਾ ਲਿਆ, ਉਹ ਆਪੇ ਹੀ ਗੀਤ ਬਣਾ ਲੈਂਦੇ ਨੇ, ਕੱਢ ਲੈਂਦੇ ਨੇ, ਪਤਾ ਹੀ ਨਹੀਂ ਲੱਗਦਾ ਗੁਆਂਢੀ ਨੂੰ, ਗੁਆਂਢੀ ਦਾ ਨਹੀਂ ਪਤਾ ਹੁੰਦਾ ਵੀ ਇਹ ਗਾਇਕ ਹੈ। ਕਾਹਦੇ ਤੇ ਟਿਕੇ ਹੋਏ ਆ? ਵਿਊਜ਼ ਤੇ ਟਿਕੇ ਹੋਏ ਆ। ਮੇਰੇ ਇੰਨੇ ਵਿਊ ਹੋ ਗਏ ਜੀ, ਇੰਨੇ, ਬਸ ਅੱਜ ਆ ਹੈ। ਲੇਕਿਨ ਦੋਸਤੋ, ਯਾਦ ਕਰਦੇ ਹਾਂ ਪੁਰਾਣੇ ਅਖਾੜਿਆਂ ਨੂੰ, ਜਦੋਂ ਗੀਤ ਲਿਖਣਾ ਔਰ ਗੀਤ ਨੂੰ ਗਾਉਣਾ ਔਰ ਸਾਜ਼ੀਆਂ ਦਾ ਵੀ ਜ਼ਿਆਦਾ ਰੌਲਾ ਨਹੀਂ ਹੁੰਦਾ ਸੀ। ਮੈਨੂੰ ਸਦੀਕ ਸਾਹਿਬ ਨੇ ਦੱਸਿਆ ਕਿ ਪਹਿਲਾਂ ਜਦੋਂ ਮੈਂ ਗੀਤ ਰਿਕਾਰਡ ਕੀਤਾ ਤਾਂ ਮੇਰੀ ਤੂੰਬੀ ਵੱਜਦੀ ਸੀ, ਹੋਰ ਕੁਝ ਸੀਗਾ ਨਹੀਂ। ਅੱਜ 15-20 ਬੰਦੇ ਤਾਂ ਸਾਊਂਡ ਵਾਲੇ ਹੁੰਦੇ ਆ, 15-20 ਬੰਦੇ ਜਿਹੜੇ ਆ ਉਹ ਸਾਜੀ ਹੁੰਦੇ ਆ, ਫਿਰ ਸਿੰਗਰ ਦੇ ਨਾਲ ਵੀ 8-10 ਬੰਦੇ ਹੁੰਦੇ ਆ। ਮਾੜੀ ਬਰਾਤ ਜਿੰਨੇ ਤਾਂ ਇਸ ਪਾਰਟੀ ਦੇ ਨਾਲ ਹੀ ਵਿਆਹ ਦੇ ਵਿੱਚ ਹਿੱਸੇ ਹੁੰਦੇ ਆ, ਤੁਸੀਂ ਇਹ ਦੇਖ ਲਓ। ਸੋ ਇਸ ਕਰਕੇ ਕਿਤੇ ਨਾ ਕਿਤੇ ਪੁਰਾਣੇ ਗੀਤਾਂ ਨੂੰ ਅਹਿਮੀਅਤ ਦਿੱਤੀ ਹੈ। ਤੁਸੀਂ ਦੱਸੋ ਕਿੰਨੇ ਬਾਕਮਾਲ ਲੇਖਕ ਹੋਣਗੇ ਜਿਨ੍ਹਾਂ ਦੇ ਲਿਖੇ ਹੋਏ ਗੀਤਾਂ ਨੂੰ ਖੁਦ ਲਤਾ ਮੰਗੇਸ਼ਕਰ ਜੀ ਔਰ ਮੁਹੰਮਦ ਰਫੀ ਸਾਹਿਬ ਨੇ ਆਵਾਜ਼ ਦਿੱਤੀ ਹੋਵੇ, ਉਹ ਮਤਲਬ ਕਿਸ ਤਰ੍ਹਾਂ ਦੀ ਲਿਖਤ ਲਿਖਦੇ ਹੋਣਗੇ। ਸੋ ਇਸ ਕਰਕੇ 10 ਅਕਤੂਬਰ 1942 ਨੂੰ ਮਾਨ ਮਰਾੜਾਂ ਵਾਲੇ ਜੀ ਦਾ ਜਨਮ ਹੋ ਰਿਹਾ ਔਰ ਮੈਂ ਅਕਾਲ ਪੁਰਖ ਦੇ ਚਰਨਾਂ 'ਚ ਇੱਕੋ ਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਇਹ ਰੂਹਾਂ ਹਮੇਸ਼ਾ ਸਲਾਮਤ ਰਹਿਣ, ਇਹ ਰੂਹਾਂ ਹਮੇਸ਼ਾ ਜ਼ਿੰਦਗੀ ਦੇ ਰਿਸ਼ਤਿਆਂ ਲਈ ਕੁਝ ਨਾ ਕੁਝ ਲਿਖਦੇ ਰਹਿਣ ਔਰ ਮਾਨ ਮਰਾੜਾਂ ਵਾਲੇ ਜੀ ਦੀ ਜ਼ਿੰਦਗੀ ਸਲਾਮਤ ਰਹੇ ਔਰ ਇਸੇ ਤਰ੍ਹਾਂ ਹੀ ਗੀਤਕਾਰੀ ਦੇ ਖੇਤਰ ਵਿੱਚ ਸਾਹਿਤ ਦੀ ਸੇਵਾ ਕਰਦੇ ਰਹਿਣ ਔਰ ਉਹਨਾਂ ਦੇ ਲਿਖੇ ਹੋਏ ਗੀਤਾਂ ਨੂੰ ਜਿਹੜੇ ਸਿੰਗਰ ਨੇ ਸਾਡੇ ਵੀਰ, ਸਾਡੀਆਂ ਭੈਣਾਂ, ਉਹ ਇਸੇ ਤਰ੍ਹਾਂ ਹੀ ਗਾਉਂਦੀਆਂ ਰਹਿਣ। ਤੁਸੀਂ ਵਧੋ ਫੁੱਲੋ, ਤੁਹਾਡੀ ਸਿਹਤ ਬਿਲਕੁਲ ਤੰਦਰੁਸਤ ਰਹੇ, ਬਸ ਮੇਰੀ ਚਰਨਾਂ 'ਚ ਅਕਾਲ ਪੁਰਖ ਦੇ ਇਹੀ ਅਰਦਾਸ ਹੈ। ਮਾਨ ਸਾਹਿਬ, ਤੁਹਾਡਾ ਜ਼ਿੰਦਗੀ ਦਾ ਸਫ਼ਰ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ, ਉਹਦੇ ਲਈ ਮੈਂ ਮਾਫੀ ਚਾਹੁੰਦਾ।
ਕਿਉਂਕਿ ਜਿੰਨੀ ਕੁ ਜਾਣਕਾਰੀ ਮੈਨੂੰ ਮਿਲੀ, ਕਿਉਂਕਿ ਮੈਂ ਤੁਹਾਡੇ ਗੀਤਾਂ ਨੂੰ ਬਹੁਤ ਸੁਣਿਆ ਹੋਇਆ ਹੈ, ਬੜਾ ਤੁਹਾਡੇ ਖਾਸ ਕਰਕੇ ਸਦੀਕ ਸਾਹਿਬ ਦੇ ਗੀਤ ਗਾਇਕੀ ਦੇ ਵਿੱਚ ਤਾਂ ਤੁਹਾਡਾ ਬਹੁਤ ਜ਼ਿਕਰ ਆਉਂਦਾ ਹੈ, ਮਾਨ ਮਰਾੜਾਂ ਵਾਲਾ, ਮਾਨ ਮਰਾੜਾਂ ਵਾਲਾ। ਸੋ ਇਸ ਕਰਕੇ ਅੱਜ ਦਿਲ ਕੀਤਾ ਕਿ ਤੁਹਾਡੀ ਜ਼ਿੰਦਗੀ ਤੇ ਇੱਕ ਨਜ਼ਰ, ਕਾਫੀ ਦਿਨਾਂ ਤੋਂ ਸਰਚ ਕਰ ਰਿਹਾ ਸੀ, ਕੁਛ ਨਾ ਕੁਛ ਮਿਲੇ, ਪਰ ਜਿੰਨਾ ਕੁ ਮਿਲਿਆ ਮੈਂ ਤੁਹਾਡੇ ਚਰਨਾਂ ਵਿੱਚ ਰੱਖ ਰਿਹਾ ਦੋਸਤੋ, ਔਰ ਇਸ ਨੂੰ ਕਬੂਲ ਕਰਨਾ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰਨਾ।